ਹਾਂਜੀ ਦੋਸਤੋ, ਤੁਹਾਡੇ ਆਪਣੇ ਸ਼ਹਿਰ ਜੀਰਾ ਦੇ ਵਿੱਚ ਦੀ ਨੋਰਥ ਲੈਗਸੀ ਨਾਂ ਦਾ ਸ਼ੋਰੂਮ, ਬ੍ਰਾਂਡਡ ਕੱਪੜਿਆਂ ਦਾ ਸ਼ੋਰੂਮ ਫਿਰੋਜ਼ਪੁਰ ਰੋਡ ਸਟੋਫਰ ਦੇ ਉੱਪਰ ਜੀਰੇ ਦੇ ਵਿੱਚ ਖੁੱਲ੍ਹ ਗਿਆ, ਜਿਸ ਦੇ ਵਿੱਚ ਬ੍ਰਾਂਡਡ ਕੱਪੜੇ, shoes, ladies purse, accessories ladies ਅਤੇ ਜੈਂਟਸ ਦੋਨਾਂ ਦਾ ਹੀ ਹੈ। ਤਾਂ ਦੋਸਤੋ, ਇੱਕ ਵਾਰੀ ਜਾ ਕੇ ਵਿਜ਼ਿਟ ਜ਼ਰੂਰ ਕਰੋ ਅਤੇ ਰਿਵਿਊ ਦਿਓ ਕਿ ਕਿਸ ਤਰ੍ਹਾਂ ਦਾ ਸ਼ੋਰੂਮ ਹੈ, ਕਿਸ ਤਰ੍ਹਾਂ ਦੇ ਕੱਪੜੇ ਨੇ। ਫਿਰੋਜ਼ਪੁਰ ਰੋਡ ਤੇ ਸਟੋਫਰ ਦੇ ਉੱਪਰ ਜੀਰੇ। Thank you.